ਕਿਸਾਨ ਜਥੇਬੰਦੀਆਂ ਦੇ ਵੱਲੋਂ ਅੱਜ ਵੱਡੇ ਪ੍ਰਦਰਸ਼ਨ ਦਾ ਐਲਾਨ ਹੋ ਚੁੱਕਿਆ ਹੈ ਤੇ ਦੱਸ ਦਈਏ ਕਿ ਵੱਡੀ ਖਬਰ ਨਿਕਲ ਕੇ ਬਾਹਰ ਆ ਰਹੀ ਹੈ ਤੇ ਵੱਖ-ਵੱਖ ਥਾਵਾਂ ਦੇ ਉੱਤੇ ਕਿਸਾਨ ਜਥੇਬੰਦੀਆਂ ਅੱਜ ਜਿਹੜਾ ਕਿ ਵੱਡਾ ਇਕੱਠ ਸਰਕਾਰ ਦੇ ਖਿਲਾਫ ਕਰਨ ਜਾ ਰਹੀਆਂ ਨੇ ਤੇ ਉੱਥੇ ਹੀ ਮੁੜ ਤੋਂ ਵੱਡੇ ਐਕਸ਼ਨ ਦੇ ਵਿੱਚ ਕਿਸਾਨ ਜਥੇਬੰਦੀਆਂ ਨਜ਼ਰ ਆ ਰਹੀਆਂ ਨੇ। ਤੇ ਦੱਸ ਦਈਏ ਕਿ ਅੱਜ ਕਿਸਾਨ ਜਥੇਬੰਦੀਆਂ ਦੇ ਉੱਤੇ ਜੋ ਬੀਤੇ ਦਿਨਾਂ 'ਚ ਐਕਸ਼ਨ ਹੋਇਆ ਸੀ, ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਦੇ ਉੱਤੇ ਜੋ ਧਰਨਾ ਚੱਕਿਆ ਗਿਆ ਤੇ ਉੱਥੇ ਹੀ ਜਿਹੜੀ ਕਿ ਧੱਕੇਸ਼ਾਹੀ ਹੋਈ ਤੇ ਕਿਸਾਨ ਜਥੇਬੰਦੀਆਂ ਦੀ ਗ੍ਰਿਫਤਾਰੀ ਹੋਈ, ਉਸ ਨੂੰ ਲੈ ਕੇ ਕਿਸਾਨ ਹੋਰ ਭੜਕਦੇ ਹੋਏ ਨਜ਼ਰ ਆਏ ਤੇ ਜਿਸ ਤੋਂ ਬਾਅਦ ਅੱਜ ਵੱਡਾ ਐਲਾਨ ਜਿਹੜੇ ਕਿ ਕਿਸਾਨ ਜਥੇਬੰਦੀਆਂ ਦੇ ਵੱਲੋਂ ਕਰ ਦਿੱਤਾ ਗਿਆ ਤੇ ਵੱਖ-ਵੱਖ ਥਾਵਾਂ ਦੇ ਉੱਤੇ ਜਾ ਕੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੀ ਰਿਹਾਇਸ਼ ਦਾ ਘਿਰਾਓ ਕੀਤਾ ਜਾ ਰਿਹਾ ਤੇ ਸਰਕਾਰਾਂ ਦੇ ਖਿਲਾਫ ਆ ਜਿਹੜਾ ਕਿ ਇੱਕ ਵੱਡਾ ਪ੍ਰਦਰਸ਼ਨ ਦੇਖਣ ਨੂੰ ਮਿਲ ਰਿਹਾ ਹੈ। ਤੇ ਉੱਥੇ ਹੀ ਹੋਰ ਕੀ ਕਹਿਣਾ ਹੈ ਕਿਸਾਨ ਜਥੇਬੰਦੀਆਂ ਦੇ, ਪਹਿਲਾਂ ਆਓ ਤੁਹਾਨੂੰ ਸੁਣਾਉਂਦੇ ਹਾਂ।
ਮੁੱਖ ਮੰਤਰੀ ਦੀ ਰਿਹਾਇਸ਼ ਦੇ ਸਮੇਤ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਵਿੱਚ ਮੰਤਰੀਆਂ, ਵਿਧਾਇਕਾਂ ਦੇ ਘਰਾਂ ਅੱਗੇ ਵਿਸ਼ਾਲ ਧਰਨੇ ਦਿੱਤੇ ਜਾ ਰਹੇ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ 7 ਮੰਤਰੀਆਂ ਤੇ 21 ਵਿਧਾਇਕਾਂ ਦੇ ਘਰਾਂ ਅੱਗੇ ਧਰਨੇ ਦਿੱਤੇ ਜਾ ਰਹੇ 17 ਜ਼ਿਲ੍ਹਿਆਂ ਵਿੱਚ। ਇਹਨਾਂ ਵਿੱਚ 11 ਕਿਸਾਨ ਮਜ਼ਦੂਰ ਬੀਬੀਆਂ ਸ਼ਾਮਲ ਹੋਣਗੇ ਤੇ ਭਗਵੰਤ ਮਾਨ ਦੀ ਸਰਕਾਰ ਨੇ ਜੋ ਜ਼ਬਰ ਕੀਤਾ ਵਾ, ਜੋ ਜ਼ੁਲਮ ਕੀਤਾ ਵਾ, ਜਿਸ ਤਰ੍ਹਾਂ ਵਿਸ਼ਵਾਸਘਾਤ ਕੀਤਿਆਂ ਕਿਸਾਨਾਂ ਨੂੰ ਗ੍ਰਿਫਤਾਰ ਕਰਨਾ ਚੰਡੀਗੜ੍ਹੋਂ, ਸ਼ੰਭੂ ਖਨੌਰੀ ਮੋਰਚੇ ਠਾਏ ਜਾਂ ਉੱਥੇ ਜ਼ਬਰ ਤੇ ਜਲੀਲ ਕੀਤੇ, ਉਹਦੇ ਵਿਰੋਧ ਦੇ ਵਿੱਚ ਜਿਹੜੇ ਆ ਇਹ ਧਰਨੇ ਵੱਡੇ ਪੱਧਰ ਤੇ ਲੱਗਣੇ ਆ ਤੇ ਮੰਗ ਕਰਨੀ ਆ ਸਾਰਿਆਂ ਥਾਵਾਂ ਤੇ ਕਿ ਜਿੰਨਾ ਵੀ ਕਰੋੜਾਂ ਰੁਪਏ ਦਾ ਨੁਕਸਾਨ ਹੋਇਆ, ਚੋਰੀਆਂ ਕੀਤੀਆਂ ਇਹਨਾਂ ਨੇ ਜਾਂ ਭੰਨ ਤੋੜ ਕੀਤੀ ਹੈ, ਬੁਲਡੋਜ਼ਰ ਚਾੜਿਆ ਵਾ, ਬੁਲਡੋਜ਼ਰ ਕਲਚਰ ਚਲਾਇਆ, ਪੁਲਿਸ ਰਾਜ ਕਾਇਮ ਕੀਤਾ, ਉਹ ਸਾਰੀ ਭਰਪਾਈ ਜਿਹੜੀ ਪੰਜਾਬ ਸਰਕਾਰ ਕਰੇ ਕਰੋੜਾਂ ਰੁਪਏ ਦੀ। ਜਿਨ੍ਹਾਂ ਨੇ ਚੋਰੀ ਕੀਤੀ ਉਹਨਾਂ ਤੇ ਪਰਚੇ ਦਰਜ ਕਰਕੇ, ਭਾਵੇਂ ਉਹ ਪੁਲਿਸ ਆ ਭਾਵੇਂ ਉਹ ਕੋਈ ਆ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਤੇ ਜਿਹੜਾ ਬ੍ਰਹਮਕੇ ਕਿਸਾਨ ਆਗੂ ਆ ਬਲਵੰਤ ਸਿੰਘ ਬ੍ਰਹਮਕੇ, ਉਹਦੀ ਕੁੱਟਮਾਰ ਕੀਤੀ ਆ ਸ਼ੰਭੂ ਥਾਣੇ ਦੇ ਹਰਪ੍ਰੀਤ ਸਿੰਘ ਨੇ, SHO ਨੇ, ਉਹਨੂੰ ਉਹ 'ਤੇ ਪਰਚਾ ਕਰਕੇ ਉਹਨੂੰ ਗ੍ਰਿਫਤਾਰ ਕੀਤਾ ਜਾਵੇ। ਇਸੇ ਤਰੀਕੇ ਨਾਲ ਜੋ ਗੁਰਲਾਲ ਸਿੰਘ ਘਨੌਰ MLA Aam Aadmi party ਦਾ, ਉਹਨੂੰ ਮੈਂਬਰਸ਼ਿਪ ਤੋਂ ਬਰਤਰਫ ਕੀਤਾ ਜਾਵੇ ਵਿਧਾਨ ਸਭਾ ਦੀ ਤੋਂ ਤੇ ਉਹਨੂੰ ਗ੍ਰਿਫਤਾਰ ਕੀਤਾ ਜਾਵੇ। ਜਿਸ ਤਰੀਕੇ ਨਾਲ ਉਹਨੇ ਇਹ ਸਾਜ਼ਿਸ਼ ਘੜੀ ਆ, ਸਾਜ਼ਿਸ਼ ਕਰਤਾ ਉਹ ਟਰਾਲੀਆਂ ਚੋਰੀ ਕਰਾਉਣ ਦਾ ਦੂਜਾ ਤੀਜਾ। ਇਸ ਤੋਂ ਇਲਾਵਾ ਅੱਜ ਬਿਆਨ ਮੁੱਖ ਮੰਤਰੀ ਪੰਜਾਬ ਦਾ ਬਿਆਨ ਆਇਆ ਤੇ ਜੋ ਆਮ ਆਦਮੀ ਪਾਰਟੀ ਦਾ ਪ੍ਰਧਾਨ ਤੇ ਮੰਤਰੀ ਵੀ ਆ ਅਮਨ ਅਰੋੜਾ, ਉਹਦਾ ਵੀ ਬਿਆਨ ਕਿ ਸਾਡਾ ਤੇ ਕਿਸਾਨਾਂ ਨਾਲ ਕੋਈ ਹੈ ਹੀ ਨਹੀਂ ਕੋਈ ਗੱਲ, ਇਹ ਕੇਂਦਰ ਸਰਕਾਰ ਨਾਲ ਮੰਗਾਂ ਵਾ ਤੇ ਧਰਨੇ ਲਾਉਣ ਦੀ ਕੀ ਲੋੜ ਆ, ਸਾਡੇ ਨਾਲ ਬਹਿ ਕੇ ਗੱਲ ਕਰ ਲਓ।
ਤੁਹਾਡੇ ਨਾਲ ਗੱਲ ਕਿਹੜਾ ਕਰ ਲੇ? 5 ਤਰੀਕ ਨੂੰ ਗੱਲ ਹੀ ਕਰਨ ਆਏ ਸੀ ਸੰਯੁਕਤ ਕਿਸਾਨ ਮੋਰਚੇ ਵਾਲੇ, ਕੀ ਵਿਵਹਾਰ ਕੀਤਾ ਤੁਸੀਂ ਉਹਨਾਂ ਨਾਲ? ਇਸ ਤੋਂ ਇਲਾਵਾ 19 ਮਾਰਚ ਨੂੰ ਵੀ ਗੱਲ ਹੀ ਕਰਨ ਆਏ ਸਾਂ ਚੰਡੀਗੜ੍ਹ ਕਿ ਤਿੰਨ ਕੇਂਦਰੀ ਮੰਤਰੀਆਂ ਨਾਲ ਗੱਲ ਹੋ ਰਹੀ ਸੀ, ਉਦੋਂ ਵੀ ਤੁਸੀਂ ਕੇਂਦਰ ਸਰਕਾਰ ਦੇ ਇਸ਼ਾਰੇ ਦੇ ਉੱਤੇ ਨਾਲ ਉਹਨਾਂ ਨਾਲ ਮਿਲੀ ਭੁਗਤ ਕਰਕੇ ਕੇਂਦਰ ਸਰਕਾਰ ਦੇ ਨਾਲ ਕੇਜਰੀਵਾਲ ਨੂੰ ਬਚਾਉਣ ਲਈ ਕੇਜਰੀਵਾਲ ਦੇ ਇਸ਼ਾਰੇ ਉੱਤੇ ਜਿਹੜਾ ਸੁਪਰ ਮੁੱਖ ਮੰਤਰੀ ਪੰਜਾਬ ਦਾ, ਤੇ ਤੁਸੀਂ ਪੰਜਾਬ ਨਾਲੋਂ ਆਪਣਾ ਨਾਤਾ ਤੋੜਿਆ ਦੋਵਾਂ ਨੇ। ਤੇ ਤੁਸੀਂ ਜੋ ਇਹ ਜ਼ਬਰ ਤੇ ਜ਼ੁਲਮ ਕੀਤਾ ਵਾ, ਇਹ ਤੁਸੀਂ ਦੱਸ ਦਿਓ ਕਿ ਕਿਹੜਾ ਤੁਹਾਡਾ ਕਿਸਾਨਾਂ ਨਾਲ ਨਾਤਾ ਵਾ, ਕਿਹੜਾ ਤੁਹਾਡੇ ਪੰਜਾਬ ਦੇ 3 ਕਰੋੜ ਲੋਕਾਂ ਨਾਲ ਨਾਤਾ, ਦੱਸ ਦਿਓ ਸਾਨੂੰ ਪਹਿਲਾਂ। ਕਿਹੜੀ ਤੁਹਾਡੇ ਨਾਲ ਬਹਿ ਕੇ ਗੱਲਬਾਤ ਕਰ ਲਈਏ? ਤੇ ਇਸ ਕਰਕੇ ਕਿਹੜਾ ਤੁਹਾਡੇ ਤੇ ਇਤਬਾਰ ਕਰ ਲੂਗਾ, ਕਿਹੜਾ ਤੁਹਾਡੇ ਤੇ ਵਿਸ਼ਵਾਸ ਕਰ ਲੂਗਾ? ਇਸ ਤੋਂ ਇਲਾਵਾ ਜਿਹੜਾ ਤੁਸੀਂ ਕਹਿ ਰਹੇ ਹੋ ਕੇਂਦਰ ਸਰਕਾਰ ਨਾਲ ਮੰਗਾਂ ਵਾ, ਤੇ ਕੇਂਦਰ ਸਰਕਾਰ ਨਾਲ ਤੇ ਮੰਗਾਂ ਲੈ ਕੇ ਅਸੀਂ ਉੱਥੇ ਲੜ ਰਹੇ ਸੀ 1 ਸਾਲ ਤੋਂ, 13 ਮਹੀਨਿਆਂ ਤੋਂ ਉੱਥੇ ਲੜ ਰਹੇ ਸੀਗੇ। ਉੱਥੇ ਕੰਧਾਂ ਤੇ ਹਰਿਆਣਾ ਸਰਕਾਰ ਨੇ ਕੱਢੀਆਂ ਹੋਈਆਂ ਸੀ। ਜਿਹੜਾ ਤੁਸੀਂ ਆਂਹਦੇ ਵਪਾਰ ਦੇ ਵਿੱਚ ਬੜਾ ਵਿਘਨ ਪੈ ਗਿਆ, ਬੜਾ ਕਰੋੜਾਂ ਰੁਪਏ ਦਾ ਨੁਕਸਾਨ ਹੋ ਗਿਆ, ਇਸ ਕਰਕੇ ਸਾਨੂੰ ਧਰਨੇ ਉਠਾਉਣੇ ਪਏ ਆ, ਜ਼ਬਰ ਕਰਨਾ ਪਿਆ ਵਾ। ਉਹ ਜਿਹੜਾ ਤੁਹਾਡਾ ਵਪਾਰ ਦਾ ਨੁਕਸਾਨ ਹੋਇਆ ਜਿਹੜਾ ਵਪਾਰੀਆਂ ਦਾ, ਉਹ ਕੀਤਾ ਕਿਹਨੇ? ਅਸੀਂ ਤੇ ਰਸਤੇ ਰੋਕੇ ਹੀ ਨਹੀਂ, ਰਸਤੇ ਦੋਵੇਂ ਬੰਨੋਂ ਛੱਡੇ ਹੋਏ ਸੀ, ਕੰਧਾਂ ਤੇ ਹਰਿਆਣਾ ਸਰਕਾਰ ਨੇ ਕੱਢੀਆਂ ਹੋਈਆਂ। ਇਹ ਤੇ ਹਾਈ ਕੋਰਟ ਦਾ ਫੈਸਲਾ ਵਾ, ਹਾਈ ਕੋਰਟ ਦਾ ਫੈਸਲਾ ਪੜ੍ਹੋ ਆਪਣਾ ਹਰਿਆਣਾ ਪੰਜਾਬ ਹਾਈ ਕੋਰਟ ਦਾ। ਉਸ ਤੋਂ ਬਾਅਦ ਸੁਪਰੀਮ ਕੋਰਟ ਦਾ ਸਟੇਟਸ ਕੋ ਹੋਇਆ ਹੈ, ਸਟੇਟਸ ਕੋ ਦੀ ਤੁਸੀਂ ਉਲੰਘਣਾ ਕਰਕੇ ਜ਼ਬਰ ਕੀਤਾ ਵਾ। ਇਹ ਕੇਂਦਰ ਸਰਕਾਰ ਜਾਂ ਜਿਹੜੀ ਹੈਗੀ ਆ ਹਰਿਆਣਾ ਸਰਕਾਰ, ਤੁਹਾਨੂੰ ਉਸ ਦੇ ਖਿਲਾਫ ਮੂੰਹ ਖੋਲ੍ਹਣਾ ਪੈਣਾ ਸੀ। ਜਿਹੜੇ ਜਿੱਥੇ ਉਹਨਾਂ ਨੇ ਆਣ ਕੇ ਨਾਕੇਬੰਦੀ ਕੰਧ ਕੱਢੀ, ਉਹ ਵੀ ਪੰਜਾਬ ਦੇ ਥਾਂ 'ਚ ਕੱਢੀ ਹੋਈ ਸ਼ੰਭੂ। ਤੁਸੀਂ ਕੋਈ ਵਿਰੋਧ ਕੀਤਾ ਹੁਣ ਤੱਕ? ਤੁਸੀਂ ਇਹ ਕਿਹੜੀਆਂ ਗੱਲਾਂ ਬੇਦਲੀਲੀਆਂ ਕਰ ਰਹੇ ਜੋ? ਇਹ ਕੌਣ ਤੁਹਾਡੀਆਂ ਇਹਨਾਂ ਗੱਲਾਂ ਤੇ ਇਤਬਾਰ ਕਰੂਗਾ? ਇਹਨਾਂ ਗੱਲਾਂ ਦਾ ਕੋਈ ਵੀ ਅਰਥ ਹੈਗਾ ਵਾ? ਇਹਨਾਂ ਗੱਲਾਂ ਦੀ ਕੋਈ ਸੱਚਾਈ ਹੈਗੀ ਹੈ ਜੋ ਕਰ ਰਹੇ ਜੇ ਤੁਸੀਂ? ਇਸ ਦੇ ਨਾਲ ਭਗਵੰਤ ਮਾਨ ਜੀ, ਮੁੱਖ ਮੰਤਰੀ ਜੀ, ਜੇ ਤੁਹਾਡਾ ਪੰਜਾਬ ਨਾਲ ਕੋਈ ਨਾਤਾ ਹੈਗਾ, ਸਭ ਤੋਂ ਪਹਿਲਾਂ ਜਿਹੜਾ ਤੁਸੀਂ 28 ਮਾਰਚ ਨੂੰ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਪਾਸ ਕੀਤਾ, ਜਲ ਰੋਕਥਾਮ ਬਿੱਲ ਪਾਸ ਕੀਤਾ, ਜਿਹੜਾ 3 ਕਰੋੜ ਲੋਕਾਂ ਦੀਆਂ ਲਾਸ਼ਾਂ ਵਿਛਾਉਣੀਆਂ ਤੁਸੀਂ, ਜਿਹੜਾ ਤੁਸੀਂ ਆਪਣਾ ਹੱਕ ਹਕੂਕ ਵੀ ਪੰਜਾਬ ਦਾ ਗਵਾ ਦਿੱਤਾ। ਪ੍ਰਦੂਸ਼ਣ ਕੰਟਰੋਲ ਬੋਰਡ ਦਾ ਚੇਅਰਮੈਨ ਵੀ ਉਹ ਲਾਉਣਗੇ। ਹੁਣ ਉਹ ਸਾਰੀਆਂ ਸਨਅਤਾਂ ਨੂੰ, ਜਿਹੜੀਆਂ ਕਾਰਪੋਰੇਟ ਦੀਆਂ ਸਨਅਤਾਂ, ਉਹਨਾਂ ਨੂੰ ਮਨਜ਼ੂਰੀ ਕੌਣ ਦਊਗਾ? ਕੇਂਦਰ ਸਰਕਾਰ ਦਊਗੀ। ਤੁਸੀਂ ਆਪਣਾ ਹੱਕ ਗਵਾ ਲਿਆ। ਜਿਹੜੀ ਅਪਰਾਧਿਕ, ਜਿਹੜਾ ਪਾਣੀ ਬੋਰਾਂ ਕਰਕੇ ਥੱਲੇ ਪਾਇਆ ਹੋਇਆ ਵਾ, ਜਾਂ ਦਰਿਆਵਾਂ 'ਚ, ਨਹਿਰਾਂ 'ਚ, ਨਦੀਆਂ 'ਚ, ਡਰੇਨਾਂ 'ਚ ਪਾਇਆ ਹੋਇਆ ਵਾ ਇਹਨਾਂ ਫੈਕਟਰੀਆਂ ਵਾਲਿਆਂ ਨੇ, ਉਹਨਾਂ ਤੇ ਜਿਹੜੀ 6 ਸਾਲ ਦੀ ਸਜ਼ਾ ਦੀ ਗੱਲ ਸੀ, ਉਹ ਵੀ ਤੁਸੀਂ ਵਿੱਚੋਂ ਅਪਰਾਧਿਕ ਜਿਹੜੀ ਲਾਈਨ ਹੈ ਉਹ ਕੱਢਤੀ ਹੈ, ਉਹ ਤੁਸੀਂ ਧਾਰਾ ਹੀ ਕੱਢਤੀ ਹੈ। ਹੁਣ 6 ਸਾਲ ਦੀ ਕੋਈ ਸਜ਼ਾ ਨਹੀਂ ਹੋਊਗੀ। ਤੁਸੀਂ 3 ਕਰੋੜ ਲੋਕਾਂ ਦੀਆਂ ਲਾਸ਼ਾਂ ਅੱਗੇ ਵਿਛਾ ਰਹੇ ਹੋ, ਹੁਣ ਵਿਛਾਓਗੇ। ਤੁਸੀਂ ਜੇ ਕੁਝ ਕਰਨਾ ਚਾਹੁੰਦੇ ਜੋ ਤੇ ਉਹ ਰੋਕਥਾਮ, ਜਲ ਰੋਕਥਾਮ ਬਿੱਲ ਜਿਹੜਾ ਉਹ ਰੱਦ ਕਰੋ ਵਿਧਾਨ ਸਭਾ ਸੱਦ ਕੇ, ਤੇ ਜਿੰਨਾ ਵੀ ਪਾਣੀ ਥੱਲੇ ਪਾਇਆ ਪੰਜਾਬ ਦਾ, ਪੰਜ ਪਾਣੀ ਵਾਲੀ ਧਰਤੀ ਜਿਹੜੀ ਆ, ਅੰਮ੍ਰਿਤ ਵਰਗਾ ਪਾਣੀ ਪੰਜਾਬ ਦਾ ਖਰਾਬ ਕੀਤਾ ਹੋਇਆ ਵਾ, ਥੱਲੇ ਬੋਰ ਕਰ ਕਰਕੇ ਪਾਇਆ ਫੈਕਟਰੀਆਂ ਵਾਲਿਆਂ ਨੇ, ਤੇ ਦਰਿਆਵਾਂ 'ਚ, ਆਪਣੇ ਡਰੇਨਾਂ 'ਚ, ਨਾਲਿਆਂ 'ਚ ਪਾਇਆ, ਉਹਨਾਂ ਨੂੰ ਚੁੱਕ ਕੇ ਗ੍ਰਿਫਤਾਰ ਕਰਕੇ ਅੰਦਰ ਦਿਓ।
ਜੇ ਤੁਹਾਡਾ ਪੰਜਾਬ ਨਾਲ ਕੋਈ 3 ਕਰੋੜ ਲੋਕਾਂ ਨਾਲ ਨਾਤਾ ਹੈਗਾ ਤੇ। ਇਸ ਤੋਂ ਇਲਾਵਾ ਜਿਹੜਾ 10,000 ਕਰੋੜ ਰੁਪਈਆ ਰੂਰਲ ਡਿਵੈਲਪਮੈਂਟ ਫੰਡ, ਮੰਡੀ ਬੋਰਡ ਦਾ ਜਿਹੜਾ ਪੈਸਾ ਫਸਿਆ ਪਿਆ, ਕੇਂਦਰ ਸਰਕਾਰ ਨੇ ਫਸਾ ਕੇ ਰੱਖਿਆ ਹੋਇਆ ਤੁਹਾਡਾ, ਉਹਦੀ ਮੰਗ ਕਰੋ, ਉਹ ਲਿਆਓ, ਉਹਦੇ ਵਾਸਤੇ ਧਰਨਾ ਧੁਰਨਾ ਲਾਓ ਕੋਈ, ਉਹਦੀ ਮੰਗ ਨਹੀਂ ਕੋਈ ਆਪਾਂ ਕਰ ਰਹੇ। ਇਸ ਦੇ ਨਾਲ ਜਿਹੜਾ ਤੁਸੀਂ ਖੇਤੀ ਨੀਤੀ ਬਣਾਈ ਸੀ, ਜਿਹੜੀ ਤੁਸੀਂ ਖੇਤੀ ਨੀਤੀ ਬਣਾਈ ਸੀ, ਖੇਤੀ ਨੀਤੀ ਦਾ ਖਰੜਾ ਬਣਾਇਆ ਸੀ ਸੁਖਪਾਲ ਸਿੰਘ, ਪ੍ਰੋਫੈਸਰ ਸੁਖਪਾਲ ਸਿੰਘ ਦੀ 11 ਮੈਂਬਰੀ ਕਮੇਟੀ ਵੱਲੋਂ ਉਹਨਾਂ ਦੀ ਚੇਅਰਮੈਨਸ਼ਿਪ ਥੱਲੇ, ਉਹ ਕਿੱਥੇ ਹੈ? ਲਿਆਓ। ਪੰਜ ਫਸਲਾਂ ਦੇ ਤੁਸੀਂ ਐਮਐਸਪੀ ਜਿਹੜੀ ਹੈ ਗਰੰਟੀ ਦਾ ਕਾਨੂੰਨ ਜਿਹੜਾ ਵਾ, ਐਮਐਸਪੀ ਦੀ ਪੰਜ ਫਸਲਾਂ ਦੀ ਐਮਐਸਪੀ ਦਾ ਗਰੰਟੀ ਦਾ ਕਾਨੂੰਨ ਲਾਗੂ ਕਰੋ, ਜਿਹੜਾ ਤੁਸੀਂ ਗੱਲ ਕਰ ਰਹੇ ਜੋ। ਇਹਦੇ ਨਾਲ ਕਿਸਾਨਾਂ ਨਾਲ ਕਰਜ਼ੇ ਦੀ ਗੱਲ ਕਰੋ। ਤੁਸੀਂ ਜਿਹੜੇ ਆ ਸਿੱਖਿਆ ਨੀਤੀ ਜਿਹੜੀ ਕੇਂਦਰ ਸਰਕਾਰ ਥੋਪ ਰਹੀ ਹੈ ਤੁਹਾਡੇ ਉੱਤੇ, ਜਿਹਦੇ ਖਿਲਾਫ ਤਾਮਿਲਨਾਡੂ ਦੇ ਮੁੱਖ ਮੰਤਰੀ ਨੇ ਸਟੈਂਡ ਲਿਆ, ਤੁਸੀਂ ਕਿਉਂ ਨਹੀਂ ਲੈ ਰਹੇ? ਤੁਸੀਂ ਜਿਹੜੀਆਂ ਵੱਧ ਅਧਿਕਾਰਾਂ ਦੀ ਗੱਲ ਹੈ, ਸੂਬਿਆਂ ਦੀ ਵੱਧ ਅਧਿਕਾਰਾਂ ਦੀ ਗੱਲ, ਉਹ ਤੇ ਕਿਉਂ ਭੱਜ ਰਹੇ ਹੋ? ਪੰਜਾਬ ਨਾਲ ਤੁਹਾਡਾ ਕੋਈ ਨਾਤਾ ਨਹੀਂ ਸਾਨੂੰ ਲੱਗਦਾ। ਤੁਸੀਂ ਕੇਂਦਰ ਸਰਕਾਰ ਦੇ ਦਬਾਅ ਥੱਲੇ, ਕਾਰਪੋਰੇਟ ਦਬਾਅ ਥੱਲੇ ਤੇ ਕੇਜਰੀਵਾਲ ਦੇ ਦਬਾਅ ਥੱਲੇ ਕੰਮ ਕਰ ਰਹੇ ਜੋ। ਇਸ ਕਰਕੇ ਪੰਜਾਬ ਨਾਲ ਤੁਹਾਡਾ ਕੋਈ ਨਾਤਾ ਨਹੀਂ। ਪੰਜਾਬ ਦੇ 3 ਕਰੋੜ ਲੋਕ ਤੁਹਾਨੂੰ ਇਹਦਾ ਸਾਰਾ ਜਿਹੜਾ ਵਾ ਆਉਣ ਵਾਲੇ ਦਿਨਾਂ 'ਚ ਬੜੇ ਪਿਆਰ ਦੇ ਨਾਲ ਤੁਹਾਨੂੰ ਜਿਹੜਾ ਵਾ ਦਿੱਲੀ ਨੂੰ ਵਿਦਾ ਕਰਨਗੇ। ਅਰਮਾਨ ਨਾਲ ਉੱਥੇ ਜਾ ਕੇ ਕੋਈ ਗਮਲਿਆਂ ਗੁਮਲਿਆਂ ਨੂੰ ਪਾਣੀ ਪਾਇਆ ਕਰਿਓ ਤੇ ਕਿਸਾਨ ਮਜ਼ਦੂਰ ਜਿਹੜੇ ਆ ਉਹ ਆਪਣਾ ਸਾਰੇ ਵੱਧ ਚੜ੍ਹ ਕੇ ਅੱਜ ਦੇ ਅੰਦੋਲਨਾਂ 'ਚ ਹਿੱਸਾ ਲੈਣ। ਮੈਂ ਪੰਜਾਬ ਵਾਸੀਆਂ ਨੂੰ ਅਪੀਲ ਕਰਦਾ, ਦੇਸ਼ ਵਾਸੀਆਂ ਨੂੰ ਅਪੀਲ ਕਰਦਾ ਕਿ ਅੱਜ ਦੇ ਪ੍ਰਦਰਸ਼ਨਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ ਤੇ ਨਾਲ ਜਿਹੜਾ ਵਾ ਅਗਲਾ ਸੰਘਰਸ਼ ਜਿਹੜਾ 12 ਮੰਗਾਂ ਤੇ ਸਾਡਾ ਵਾ, ਉਹਨੂੰ ਹੋਰ ਤੇਜ਼ ਕਰਾਂਗੇ। ਅੱਜ ਦੇ ਮੰਗ ਪੱਤਰ 'ਚ ਵੀ ਸਾਡੀਆਂ ਜਿਹੜੀਆਂ 12 ਮੰਗਾਂ ਨਾਲ ਆ ਕਿ ਉਹ ਕੇਂਦਰ ਸਰਕਾਰ ਉਹ ਮੰਗਾਂ ਤੁਰੰਤ ਜਿਹੜੀਆਂ ਵਾ ਉਹ ਲਾਗੂ ਕਰੇ ਤੇ ਆਉਣ ਵਾਲੇ ਦਿਨਾਂ 'ਚ ਇਸ ਸੰਘਰਸ਼ ਨੂੰ ਆਪਾਂ ਹੋਰ ਵਧਾਵਾਂਗੇ। ਦੂਸਰੀ ਗੱਲ ਜੋ ਮੁੱਖ ਮੰਤਰੀ ਵੱਲੋਂ ਤੇ ਅਮਨ ਅਰੋੜਾ ਵੱਲੋਂ ਇਹ ਗੱਲ ਕਹੀ ਗਈ ਆ ਕਿ ਇਹ ਲੋਕਾਂ ਨੂੰ ਪਰੇਸ਼ਾਨ ਕਰ ਰਿਹਾ, ਅਸੀਂ ਕਿਸੇ ਲੋਕਾਂ ਨੂੰ ਪਰੇਸ਼ਾਨ ਨਹੀਂ ਕਰ ਰਹੇ। ਨਾ ਇਹ ਸੜਕਾਂ ਰੋਕ ਰਹੇ, ਨਾ ਰੇਲਾਂ ਰੋਕ ਰਹੇ, ਨਾ ਕੋਈ ਡਿਪਟੀ ਕਮਿਸ਼ਨਰ ਦਫ਼ਤਰ ਅਗਾੜੀ ਬਹਿ ਰਿਹਾ। ਅਸੀਂ ਜਿਨ੍ਹਾਂ ਲੋਕਾਂ ਨੂੰ ਵੋਟਾਂ ਪਾਈਆਂ, ਜਿਨ੍ਹਾਂ ਨੇ ਸਾਡੇ ਨਾਲ ਠੱਗੀ ਮਾਰੀ ਵੋਟਾਂ ਲੈ ਕੇ, ਜਿਨ੍ਹਾਂ ਨੇ ਸਾਡੇ ਨਾਲ ਵਿਸ਼ਵਾਸਘਾਤ ਕੀਤਾ, ਅਸੀਂ ਉਹਨਾਂ ਦੇ ਦਫ਼ਤਰਾਂ ਅਗਾੜੀ ਜਾ, ਉਹਨਾਂ ਦੇ ਘਰਾਂ ਅਗਾੜੀ ਜਾ ਰਹੇ ਹਾਂ। ਇਹ ਸਾਡਾ ਹੱਕ ਹੈ, ਜਮਹੂਰੀ ਹੱਕ ਆ ਤੇ ਅਸੀਂ ਰੋਸ ਪ੍ਰਦਰਸ਼ਨ ਕਰਨੇ ਆ ਤੇ ਆਪਣਾ ਸੰਘਰਸ਼ ਤੇਜ਼ ਕਰਨਾ ਵਾ।